ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਲੰਘ ਰਿਹਾ ਸੀ ਖੁੱਡੀ ਖੁਰਦ ਤੋਂ ਢਿੱਲਵਾਂ ਨੂੰ ਜਾ ਰਿਹਾ ਸੀ। ਰਸਤੇ ਵਿੱਚ ਇੱਕ ਗਊਸ਼ਾਲਾ ਆਉਂਦੀ ਹੈ। ਗਊਸ਼ਾਲਾ ਦਾ ਨਾਮ ਹੈ ਗੁਰੂ ਤੇਗ ਬਹਾਦਰ ਗਊਸ਼ਾਲਾ, ਢਿੱਲਵਾਂ ਰੋਡ, ਖੁੱਡੀ ਖੁਰਦ। ਇਹ ਗਊਸ਼ਾਲਾ ਬਹੁਤ ਹੀ ਵਧੀਆ ਗਊਸ਼ਾਲਾ ਤੇ ਵੀ ਇੱਥੇ ਮੈਂ ਸਫਾਈ ਦੇਖ ਕੇ ਇੰਨਾ ਖੁਸ਼ ਹੋਇਆ ਵੀ ਇੰਨੀ ਸਫਾਈ ਮੈਂ ਕਿਤੇ ਨਹੀਂ ਵੇਖੀ। ਤੇ ਤੁਹਾਨੂੰ ਮੈਂ ਵਿਖਾਉਣਾ ਅੰਦਰ ਜਾ ਕੇ ਵੀ ਕਿੰਨਾ ਉਹਨਾਂ ਮੈਨੂੰ ਲੱਗਦਾ ਪ੍ਰਬੰਧ ਆਪਾਂ ਵੀ ਆਪਣੇ ਪਸ਼ੂਆਂ ਦਾ ਨਹੀਂ ਕਰਦੇ ਜਿੰਨਾ ਇੱਥੇ ਕੀਤਾ ਜਾਂਦਾ।
ਮੈਂ ਕਹਿੰਦਾ ਉਹ ਕਰਦਾ ਟੋਕਰ ਟੱਕਰ ਲਾਇਆ ਉਧਰ ਵੀ।
ਤੇ ਆਹ ਵੇਖੋ
ਬਣਾਈ ਨਾ ਦਵਾਈ।
ਅੰਕਲ ਜੀ, ਆਪਾਂ ਹੋਰ ਵੀ ਬਹੁਤ ਜਗ੍ਹਾ ਤੇ ਜਾਂਦੇ ਆ, ਆਪਾਂ ਵੇਖਦੇ ਆ ਹਨਾ ਵੀ ਇੰਨੀ ਸਫਾਈ ਨਹੀਂ ਦੇਖੀ ਆਪਾਂ।
ਹਾਂਜੀ,
ਆਹ ਤੁਸੀਂ ਸਫਾਈ ਵੇਖੋ ਹਨਾ, ਇੰਨਾ ਮੈਨੂੰ ਲੱਗਦਾ ਕੋਈ ਘਰੇ ਵੀ ਨਹੀਂ ਕਰਦਾ ਹੁਣ ਹਨਾ।
ਬਹੁਤ ਵਧੀਆ, ਬਹੁਤ ਵਧੀਆ ਬਣਾਈ, ਇੰਨਾ ਪ੍ਰਬੰਧ ਤਾਂ ਬਹੁਤ ਵਧੀਆ। ਨਾ ਨਾ ਇੰਨਾ
ਗੁਰੂ ਸਾਹਿਬ ਦੀ ਕਿਰਪਾ ਨਾ।
ਹੂੰ ਜਮਾਂ।
ਤੁਸੀਂ ਦੇਖੋ ਗੁਰੂ ਤੇਗ ਬਹਾਦਰ ਜੀ ਦੀ ਵੇਖੋ ਜੀ, ਇੰਨੀ ਸਫਾਈ ਮੈਂ ਕਿਸੇ ਦੇ ਘਰੇ ਵੀ ਨਹੀਂ ਵੇਖੀ ਵੀ ਪਸ਼ੂਆਂ ਦੀ ਰੱਖੇ, ਇੰਨੇ ਪਸ਼ੂ ਆ। ਤੇ ਆਪਾਂ ਬਾਈ ਹੋਰਾਂ ਨਾਲ ਵੀ ਗੱਲ ਕਰਾਂਗੇ ਜਿਹੜੇ ਇੱਥੇ ਸੇਵਾਦਾਰ ਨੇ ਬਾਈ। ਤੇ ਆਹ ਵੇਖੋ ਇੰਨਾ ਵਧੀਆ ਬਹੁਤ ਪਿਆਰਾ ਬੋਰਡ ਲੱਗਿਆ ਹੋਇਆ, ਬੋਰਡ ਦੀ ਛਾਵੇਂ ਖੜ ਜਾਂਦੇ ਪਸ਼ੂ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਮੈਂ ਅੱਜ ਤੱਕ ਕਦੇ ਇੰਨੀ ਸਫਾਈ ਨਹੀਂ ਵੇਖੀ। ਮੈਂ ਉਸ ਦਿਨ ਆਇਆ ਸੀ, ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਵੀ ਯਾਰ ਇੰਨੀ ਸਫਾਈ ਹੋ ਸਕਦੀ ਹੈ ਕਿਸੇ ਗਊਸ਼ਾਲਾ ਦੇ ਵਿੱਚ?
ਬਾਈ ਜੀ, ਇੱਥੇ ਸੇਵਾਦਾਰਾਂ ਦਾ ਸਾਡੀ ਕੋਈ ਔਕਾਤ ਨਹੀਂ ਹੈਗੀ ਵੀ ਅਸੀਂ ਉਹ ਕਰ ਲਾਂਗੇ ਹਨਾ।
ਹਾਂਜੀ ਹਾਂ।
ਚਾਹੇ ਅਸੀਂ ਕਹੀਏ ਵੀ ਅਸੀਂ ਕਰਦੇ ਹਾਂ, ਇੱਥੇ ਸੇਵਾਦਾਰ ਬਹੁਤ ਜ਼ਿਆਦਾ ਆਉਂਦੇ, ਬਹੁਤ ਜ਼ਿਆਦਾ ਸੇਵਾਦਾਰ ਆਉਂਦੇ ਜੀ, ਦੋਨੇ ਪਿੰਡਾਂ ਤੋਂ, ਖੁੱਡੀ ਤੋਂ, ਆਪਣੇ ਢਿੱਲਵਾਂ ਤੋਂ ਸੇਵਾ ਕਰਕੇ ਜਾਂਦੇ ਬਾਈ ਜੀ ਸਾਰੇ ਸੇਵਾਦਾਰ ਆ ਜੀ।
ਅੱਛਾ, ਬਹੁਤ ਸੇਵਾਦਾਰ ਆਉਂਦੇ ਆ। ਅੱਛਾ ਜੀ। ਇਹ ਕਿੰਨੀ ਕੁ ਇੱਥੇ ਗਊਆਂ ਹੈਗੀਆਂ ਨੇ?
ਇੱਥੇ ਹੈਗੇ ਪੰਜ ਛੇ ਸੌ ਤੋਂ।
ਪੰਜ ਛੇ ਸੌ ਗਊ।
ਪੰਜ ਛੇ ਸੌ ਹੈ। ਅੱਛਾ, ਤਾਂ ਫਿਰ ਪਤਾ
ਅੱਛਾ ਜੀ। ਆਹ ਦੇਖੋ ਹੁਣ ਕਿੱਧਰ ਖੜੀਆਂ ਨੇ ਜੀ ਗਊਆਂ?
ਆਹ ਪਰਲੇ ਪਾਸੇ ਲਗਾਈਆਂ ਹੋਈਆਂ।
ਅੱਛਾ, ਇਸ ਤੋਂ ਬਾਅਦ ਦਿਨੇ ਉਧਰ ਕਰਦਾ ਨੇ ਜੀ?
ਹਾਂ, ਸਫਾਈ ਕਰਨ ਵਾਸਤੇ।
ਅੱਛਾ ਅੱਛਾ ਜੀ, ਠੀਕ ਹੈ। ਆਹ ਤੁਹਾਨੂੰ ਵਿਖਾਉਣੇ ਆ ਜੀ ਗਊਆਂ। ਐ ਮੈਨੂੰ ਤੁਸੀਂ ਦੇਖੋ ਕਿੰਨਾ ਵਧੀਆ ਦਾਣਾ। ਇੱਥੇ ਸੇਵਾਦਾਰ ਵੀ ਆਉਂਦੇ ਆ, ਬਹੁਤ ਸੰਗਤ ਆਉਂਦੀ ਹੈ ਇੱਥੇ। ਆਹ ਵੇਖੋ, ਇੱਕ ਬਾਈ ਗਾਂ ਨੂੰ ਦੀਂਦਾ ਨਹੀਂ ਹੈਗਾ, ਆਹੀ ਆ ਉਹ ਗਾਂ?
ਉਹ ਆਈ ਹੈ ਜੀ।
ਅੱਛਾ, ਇਹ ਗਾਂ ਨੂੰ ਦੀਂਦਾ ਨਹੀਂ।
ਹਾਂ ਜੀ, ਇਹਨੇ ਦੱਸਦਾ ਨਹੀਂ ਹੈਗਾ।
ਅੱਛਾ ਅੱਛਾ, ਠੀਕ ਹੈ।
ਬਾਕੀ ਸਾਡਾ ਵੀ ਮੇਨ ਸੇਵਾਦਾਰ ਹੋਗਾ ਜਿਹੜਾ ਕਿ ਬਗੈਰ ਤਨਖਾਹ ਤੋਂ ਬਗੈਰ ਆਪਦਾ ਘਰ ਛੱਡ ਕੇ।
ਅੱਛਾ ਬਾਈ, ਆ ਜਾਓ ਬਾਈ, ਆ ਜਾਓ।
ਆ ਬਾਈ ਆ ਜਿਹੜਾ ਕੋਈ ਤਨਖਾਹ ਨਹੀਂ ਲੈਂਦਾ, ਆਪਦਾ ਘਰ ਬਾਰ ਛੱਡ ਕੇ ਸਾਰੀ ਜ਼ਿੰਦਗੀ ਇਸੇ ਦਿਨ ਦਾ।
ਆਹ ਦੇਖੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ? ਆਹ ਬਾਈ ਉਹ ਨੇ ਜਿਹੜੇ ਆਪਦਾ ਘਰ-ਬਾਰ ਛੱਡ ਕੇ ਇੱਥੇ ਦਿਨ ਰਾਤ ਸੇਵਾ ਕਰਦੇ ਆ। ਮੈਨੂੰ ਖੁਸ਼ੀ ਹੋਈ, ਮੈਂ ਨਾ ਇੱਥੇ ਵੀਡੀਓ ਬਣਾਉਣ ਆਇਆ ਸੀ ਪੰਛੀਆਂ ਦੀ। ਬਾਈ ਹੋਰਿਆਂ ਨੇ ਮੈਨੂੰ ਆਖਿਆ ਵੀ ਬਾਈ ਆ ਜਾਓ, ਚਾਹ ਪਾਣੀ ਪੀਓ। ਬੜੀ ਆਪਣੀ ਸੇਵਾ ਕੀਤੀ ਬਾਈ ਹੋਰਾਂ ਨੇ। ਤੇ ਬਹੁਤ ਲੰਮੇ ਸਮੇਂ ਤੋਂ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਸੇਵਾ ਕਰਦੇ ਨੂੰ ਇੱਥੇ?
ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ, ਦਿਨ ਰਾਤ ਇੱਥੇ ਹੁੰਦੇ।
ਹਾਂ ਜੀ, ਚੌਵੀ ਘੰਟੇ ਬਾਬੂ ਇੱਥੇ ਸੇਵਾ ਕਰਦੇ।
ਠੀਕ ਆ। ਆਹ ਵੇਖੋ ਜੀ, ਆਹ ਗਊਆਂ ਇੱਥੇ ਨੇ, ਬਾਕੀ ਗਊਆਂ ਉੱਧਰ ਨੇ, ਉਹ ਵੀ ਵਿਖਾਉਣੇ ਆ ਤੁਹਾਨੂੰ। ਮੈਂ ਕਹਿੰਦਾ ਇੰਨੀ ਸਫਾਈ ਤੁਸੀਂ ਕਿਤੇ ਆਮ ਘਰਾਂ ਦੇ ਵਿੱਚ ਵੀ ਨਹੀਂ ਵੇਖੀ ਹੋਣੀ।
ਜਿਹੜਾ ਮਾਲਕ ਦੀ ਕਿ ਨਹੀਂ।
ਸਹੀ, ਗੁਰੂ ਤੇਗ ਬਹਾਦਰ ਜੀ ਦੀ ਇੰਨੀ ਕਿਰਪਾ ਵੇਖੋ।
ਕਿੱਧਰ ਵਰਗਾ ਸੀਰਾ ਬਾਬਾ।
ਜਿੱਥੇ ਸਤਸੰਗ ਆ ਉੱਥੇ ਕੁਛ ਵੀ ਕਰ ਸਕਦੀ ਹੈ ਸਤਸੰਗ।
ਸਹੀ ਗੱਲ ਹੈ। ਆਹ ਵੇਖੋ ਜੀ, ਹੁਣ ਤੁਸੀਂ ਐਂ ਵੇਖੋ ਵੀ ਆਹ ਉੱਚਾ ਕੀਤਾ ਹੋਇਆ ਵੀ ਕਈ ਵਾਰ ਮੀਂਹ ਪੈਂਦਾ ਤਾਂ ਇਹ ਨਹੀਂ ਹੈਗਾ ਵੀ ਮੀਂਹ ਦੇ ਵਿੱਚ ਇਹਨਾਂ ਦੇ ਪੈਰ ਖਰਾਬ ਹੋਈ ਜਾਣਗੇ ਜਾਂ ਕੋਈ ਉਹ ਹੋਈ ਜਾਊ, ਹਨਾ?
ਹਾਂ ਜੀ ਹਾਂ, ਪਾਸੇ ਢਲ ਜਾਣਾ ਪਿਸ਼ਾਬ ਇਹਨਾਂ ਦਾ।
ਹਾਂ ਜੀ ਹਾਂ। ਦੇਖੋ ਬਈ, ਤੁਸੀਂ ਐਂ ਦੇਖੋ, ਕੋਈ ਐਂ ਲੱਗਦਾ ਵੀ ਕੋਈ ਪਸ਼ੂ ਢਿੱਲਾ ਲੱਗਦਾ? ਸਾਰੇ ਐਂ ਤੰਦਰੁਸਤ ਖੜੇ ਆ।
ਸੰਭਾਲ ਵਧੀਆ ਯਾਰ, ਨਹੀਂ ਤਾਂ ਦੇਖਿਆ ਗਊਸ਼ਾਲਾ ਦਾ ਬੁਰਾ ਹਾਲ।
ਹਾਂ ਜੀ ਹਾਂ ਹਾਂ। ਆਹ ਦੇਖੋ, ਇੱਧਰ ਵੀ ਹੈਗੀਆਂ ਨੇ। ਬਸ ਹੁਣ ਆਏ ਆ ਵੀ ਸਵੇਰ ਦੀਆਂ ਇੱਧਰ ਛੱਡੀਆਂ ਹੋਈਆਂ ਸੀ, ਹੁਣ ਇੱਧਰੋਂ ਉੱਧਰ ਚਲੀਆਂ ਜਾਣਗੀਆਂ।
ਨਹੀਂ ਜੀ, ਇੱਧਰ ਆ ਗਈਆਂ ਹੁਣ, ਤੜਕੇ ਪੰਜ ਵਜੇ ਜਾਣਗੀਆਂ ਇੱਧਰ।
ਹਾਂਜੀ। ਅੱਛਾ ਜੀ, ਠੀਕ ਹੈ,
ਹਾਂ, ਤੜਕੇ ਪੰਜ ਵਜੇ ਜਾਣਗੀਆਂ।
ਇਹ ਜੀ ਬਾਰਾਂ ਵਜੇ ਇੱਧਰ, ਬਾਰਾਂ ਵਜੇ ਤੋਂ ਬਾਅਦ ਇੱਧਰ, ਇਹ ਤਾਂ
ਠੀਕ ਹੈ ਜੀ। ਜਿਹੜਾ ਉਹ ਹੁਣ ਆਪਣਾ ਪਾਇਆ ਹੋਇਆ ਨੀਰਾ,
ਹਾਂਜੀ, ਇਹ ਸਵਾ ਤਿੰਨ ਵਜੇ ਉੱਧਰ ਜਾਣਗੇ ਜੀ ਇਹ।
ਹਾਂ, ਉਹ ਫਿਰ ਇਹ ਮਾਲੇ ਇਹ ਤੜਕੇ ਵਗ ਉਧਰ।
ਅੱਛਾ ਸਵੇਰ ਦਾ ਪਾਇਆ ਹੋਇਆ ਉਹ, ਠੀਕ
ਹਾਂ,
ਇਹ ਹੁਣ ਆਹ ਇੱਧਰ ਪਾਤਾ ਇਹਨਾਂ ਨੂੰ, ਆ ਜਿਹੜਾ ਖਾਈ ਜਾਂਦੇ ਆ ਜੀ, ਇਹਨਾਂ ਦੀ ਸੰਨੀ ਲਾਈ ਪਈ ਇੱਧਰ, ਇਹ ਹੁਣ ਇੱਧਰ ਖਾਣਗੇ।
ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ।
ਫਿਰ ਫਿਰ ਉਸੇ ਵੇਲੇ ਰਲਦੇ ਨਾ ਕੱਖ,
ਸਵਾ ਤਿੰਨ ਵਜੇ ਫਿਰ ਉੱਧਰ ਭੇਜਾਂਗੇ ਇਹਨਾਂ ਨੂੰ।
ਅੱਛਾ ਅੱਛਾ, ਠੀਕ ਹੈ।
ਉਹ ਤੜਕੇ ਕੇ ਛੱਡਣੀਆਂ, ਉਹ ਤੇ ਉਹ ਪੈਂਦੇ ਨੀ ਤੱਤੀ।
ਨਹੀਂ ਬੱਬੇ, ਕੁਛ ਨਹੀਂ ਹੈਗਾ, ਕੁਛ ਨਹੀਂ ਲੈ ਕੇ, ਕੁਛ ਨਹੀਂ ਲੈ ਕੇ।
ਉਹ ਕਿੱਧਰ ਗਿਆ ਉਹ ਸੀਰਾ?
ਵੇਖੋ ਜੀ, ਵੇਖੋ ਗਾਈ, ਦੇਖੋ। ਬਹੁਤ ਬਹੁਤ ਧੰਨਵਾਦ ਬਾਈ ਜੀ, ਮਿਹਰਬਾਨੀ।
ਦੇਖਿਆ ਵਿਸਾਖੀ ਤੁਸੀਂ ਅੱਜ?
ਅੱਜ ਅਸੀਂ ਗਏ ਸੀ ਭਦੌੜ ਜੀ।
ਅੱਛਾ ਜੀ, ਚਾਹ ਪੀਓ ਫਿਰ।
ਹਾਂਜੀ ਹਾਂਜੀ,
ਬਸ ਜੀ, ਛਕ ਲਿਆ ਪ੍ਰਸ਼ਾਦ, ਛਕ ਲਿਆ ਜੀ।
ਪ੍ਰਸ਼ਾਦ ਲੈ। ਆ ਵੇਖੋ, ਰੂਹ ਖੁਸ਼ ਹੁੰਦੀ ਹੈ ਇੱਥੇ
ਆ ਅੰਨੀ ਨੂੰ ਆਈ,
ਹਾਂ ਹਾਂ,
ਅੱਜ। ਹਾਂ ਜੀ, ਦੱਸਿਆ
ਅੰਨੀ ਆਏ।
ਦੱਸਿਆ ਸੀਗਾ। ਹੂੰ।
ਇਹਨੂੰ ਦੀਂਦਾ ਨਹੀਂ ਹੈਗਾ ਗਊ ਨੂੰ। ਹੂੰ ਆ ਵੇਖੋ, ਵਾਹਿਗੁਰੂ। ਦੋਸਤੋ, ਤੁਸੀਂ ਵੀ ਜੇ ਕੋਈ ਸੇਵਾ ਕਰਨੀ ਹੁੰਦੀ ਆ ਤਾਂ ਇੱਥੇ ਜ਼ਰੂਰ ਸੇਵਾ ਕਰਕੇ ਜਾਇਆ ਕਰੋ। ਬਹੁਤ ਵਧੀਆ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਬਣੀ ਹੋਈ ਗਊਸ਼ਾਲਾ। ਤੇ ਜਦੋਂ ਆਪਾਂ ਖੁੱਡੀ ਖੁਰਦ ਤੋਂ ਸੋਹੀਆਣਾ ਸਾਹਿਬ ਵੱਲੋਂ ਢਿੱਲਵਾਂ ਨੂੰ ਜਾਂਦੇ ਹਾਂ, ਰਸਤੇ ਵਿੱਚ ਇਹ ਸੱਜੇ ਹੱਥ ਆਉਂਦੀ ਹੈ, ਤੇ ਜ਼ਰੂਰ ਤੁਸੀਂ ਆ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।